ਸੜਕ ਹਾਦਸੇ ਦੀ ਇਹ ਸੀਸੀਟੀਵੀ Ludhiana ਦੀ ਹੈ। ਇੱਥੇ ਜਿੰਮ ਜਾ ਰਹੀ ਇੱਕ ਲੜਕੀ ਨੂੰ ਕਾਰ ਨੇ ਪਿੱਛੇ ਤੋਂ ਟੱਕਰ ਮਾਰ ਦਿੱਤੀ। ਹਸਪਤਾਲ ਲੈ ਜਾਂਦੇ ਸਮੇਂ ਲੜਕੀ ਨੇ ਰਸਤੇ ਵਿੱਚ ਹੀ ਦਮ ਤੋੜ ਦਿੱਤਾ। ਮ੍ਰਿਤਕ ਔਰਤ ਦੀ ਪਛਾਣ ਸਵੀਟੀ ਅਰੋੜਾ ਵਜੋਂ ਹੋਈ ਹੈ।
ਮੇਰੀ ਬੇਟੀ ਜਿੰਮ ਜਾ ਰਹੀ ਸੀ, ਸਵੇਰੇ ਸਾਢੇ ਪੰਜ ਦਾ ਟਾਈਮ ਸੀ। ਪਿੱਛੇ ਗੱਡੀ ਬਹੁਤ ਤੇਜ਼ ਰਫ਼ਤਾਰ ਨਾਲ ਆਉਂਦੀ, ਜਿਹਨੇ ਉਹਨੂੰ ਚੁੱਕ ਕੇ ਮਾਰਿਆ ਦੇ ਕੇ। ਦੁਬਾਰਾ ਡਿੱਗ ਗਈ, ਦੁਬਾਰਾ ਉਹਦੇ ਥਾਈਸ ਦੇ ਉੱਤੋਂ ਉਹਨੇ ਟਾਇਰ ਲੰਘਾ ਦਿੱਤਾ। ਅੱਗੇ ਜਾ ਕੇ ਉਹਨੇ ਗੱਡੀ ਰੋਕ ਕੇ ਉੱਤਰ ਕੇ ਦੇਖਿਆ, ਨੱਕ ਤੇ ਹੱਥ ਲਗਾ ਕੇ ਕਿ ਸਾਹ ਲੈ ਰਹੀ ਹੈ ਜਾਂ ਖਤਮ ਹੋ ਗਈ ਹੈ। ਉਸ ਤੋਂ ਬਾਅਦ ਉਹਨੇ ਪੁਲਿਸ ਮੁਲਾਜ਼ਮ ਸੱਦਿਆ, ਸੱਦ ਕੇ ਕਹਿੰਦਾ ਮੇਰੇ ਤੋਂ Accident ਹੋ ਗਿਆ। ਆਪਣਾ ਨਾਮ ਪਤਾ ਜੋ ਵੀ ਉਹਨੇ ਆਪਣਾ ਬਾਇਓਡਾਟਾ ਦਿੱਤਾ, ਦੇ ਦਿੱਤਾ ਉਹਨੇ। ਉਸ ਤੋਂ ਬਾਅਦ ਬੱਚਿਆਂ ਨੂੰ ਕਹਿੰਦਾ, ਕਿਉਂਕਿ ਜਿਮ ਦੇ ਬੱਚੇ ਸੀ, ਸਹਿਮ ਗਏ Accident ਵੇਖ ਕੇ, ਉਹਨਾਂ ਨੂੰ ਕਹਿੰਦਾ ਤੁਸੀਂ ਇਹ ਬੈਕ ਸਾਈਡ ਤੇ ਮੈਟਰੋ ਹੈਗਾ, ਇੱਥੇ ਲੈ ਜਾਓ ਹਸਪੀਟਲ। ਉੱਥੇ ਉਹ ਲੈ ਗਏ। ਬੱਚਿਆਂ ਤੋਂ ਇੰਨੀ ਗਲਤੀ ਹੋਈ ਕਿ ਉਹਨਾਂ ਨੇ ਗੱਡੀ ਦੀ ਚਾਬੀ ਨਹੀਂ ਕੱਢੀ। ਚਾਬੀ ਕੱਢਦਾ ਤਾਂ ਉਹ ਲਿਜਾ ਜਾ ਵੀ ਨਹੀਂ ਸਕਦਾ ਸੀ। ਚਲੋ ਲੈ ਗਏ, ਪਰ ਉਹ ਬੰਦਾ ਮੁੜ ਕੇ ਪਲਟ ਕੇ ਨਹੀਂ ਆਇਆ। ਮੇਰੀ ਲੜਕੀ ਮਤਲਬ ਸ਼ਾਮ ਤੱਕ ਖਤਮ ਹੋ ਗਈ। ਮੈਟਰੋ ਤੋਂ ਬਾਅਦ ਅਸੀਂ ਫੋਰਟਿਸ 'ਚ ਗਏ ਹਾਂ, ਫੋਰਟਿਸ ਤੋਂ ਬਾਅਦ ਚੰਡੀਗੜ੍ਹ ਮੈਕਸ 'ਚ ਗਏ ਹਾਂ। ਉਹਨਾਂ ਨੇ ਰੈਫਰ ਕੀਤਾ ਸਾਨੂੰ ਵੇਦਾਂਤਾ 'ਚ ਦਿੱਲੀ, ਪਰ ਅਸੀਂ ਪਹੁੰਚ ਨਹੀਂ ਸਕੇ। ਕੁਰੂਕਸ਼ੇਤਰ ਜਾ ਕੇ ਮੇਰੀ ਬੇਟੀ ਨੇ ਪ੍ਰਾਣ ਦੇ ਦਿੱਤੇ। ਚਾਹੁੰਦੀ ਹਾਂ ਕਿ ਮੈਨੂੰ ਨਿਆਂ ਮਿਲਣਾ ਚਾਹੀਦਾ। ਉਹਨੂੰ ਉਹਦਾ ਤਾਂ ਕੀ ਬਣੇਗਾ ਮੈਨੂੰ ਨਹੀਂ ਪਤਾ, ਪਰ ਮੈਂ ਉਹ ਇੱਕ ਵਾਰੀ ਆਪਣੀ ਅੱਖਾਂ ਤੋਂ ਇਨਸਾਨ ਦੇਖਣਾ ਚਾਹੁੰਦੀ ਜਿਹਨੇ ਮੇਰਾ ਘਰ ਉਜਾੜਤਾ, ਜਿਹਨੇ ਮੈਨੂੰ ਇਕੱਲੀ ਛੱਡਤਾ, ਕਿਉਂਕਿ ਮੇਰੇ ਦੋ ਬੇਟੇ ਅੱਗੇ ਮਰ ਚੁੱਕੇ। ਇੱਕੋ ਇੱਕ ਸਹਾਰਾ ਸੀ ਮੇਰੀ ਜ਼ਿੰਦਗੀ ਦਾ, ਮੇਰੇ ਜੀਣ ਦਾ, ਮੇਰੀ ਰੋਟੀ ਦਾ, ਇੱਕੋ ਇੱਕ ਸਹਾਰਾ ਸੀ, ਉਹ ਚਲੀ ਗਈ ਹੈ ਦੁਨੀਆ ਤੋਂ। ਮੈਂ ਇੱਕ ਵਾਰ ਪੁੱਛਣਾ ਜ਼ਰੂਰ ਚਾਹੁੰਦੀ ਹਾਂ ਕਿ ਤੇਰੀ ਅੱਖਾਂ ਨੇ ਕੰਮ ਨਹੀਂ ਕੀਤਾ? ਐਡਾ ਵੱਡਾ ਜੀ ਜਵਾਨ ਬੱਚਾ ਤੈਨੂੰ ਦਿਸਿਆ ਨਹੀਂ ਸੜਕ ਦੇ ਉੱਤੇ, ਕਿ ਤੂੰ ਕਿਸ ਰੰਜਿਸ਼ ਨਾਲ ਮੇਰੀ ਕੁੜੀ ਨੂੰ ਮਾਰਿਆ? ਮੈਂ ਨਿਆਂ ਚਾਹੁੰਦੀ ਹਾਂ ਔਰ ਮੈਂ ਨਿਆਂ ਨਿਆਂ ਲਵਾਂਗੀ। ਇੱਕ ਵਾਰ ਮੈਂ ਮਿਲਾਂਗੀ ਜ਼ਰੂਰ ਉਸ ਬੰਦੇ ਨੂੰ, ਉਹਨੂੰ ਪੁੱਛਾਂਗੀ ਆਪਣੇ ਮੂੰਹ ਨਾਲ ਕਿ ਤੂੰ ਮੇਰੇ ਬੱਚੇ ਨਾਲ ਇੱਦਾਂ ਕਿਉਂ ਕੀਤਾ, ਕਿਉਂਕਿ ਮੇਰੀ ਜ਼ਿੰਦਗੀ ਦਾ ਆਖਰੀ ਸਹਾਰਾ ਖਤਮ ਹੋ ਗਿਆ।